ਇਮਾਨਜੋਗ ਐਸਐਸਪੀ ਸ਼੍ਰੀ ਹਰੀਸ਼ ਜਮਾ ਜੀ ਦਿਸ਼ਾ ਦੇ ਸਾਹੇ ਐਸਪੀ ਹਰਕਟ ਸਰਦਾਰ ਜਗਰਾਤ ਸਿੰਘ ਦੀ ਹਦਾਇਤਾਂ ਤੇ ਡੀਐਸਪੀ ਸਿਟੀ ਜੀ ਦੀ ਦਿਸ਼ਾ ਅਨੁਸਾਰ ਸਾਹੇ ਜਿਹੜਾ ਸ਼ਹਿਰ ਵਿੱਚ ਫਲੈਗ ਮਾਰਚ ਤੇ ਨਾਕਾਬੰਦੀ ਕੀਤੀ ਗਈ ਹੈ ਜਿੱਦਾਂ ਵੱਖ-ਵੱਖ ਜਵਾਲ ਦੇ ਹਨੂਮਨ ਚੌਂਕ ਕਨੂਨ ਚੌਂਕ ਸਾਰਾ ਬੱਬਰੀ ਨਾਕਾ ਵੀ ਚੱਲ ਰਿਹਾ ਹੈ ਫਿਰ ਰਵੀਦਾ ਚੌਂਕ ਘਰਾਲਾ ਬਾਈਪਾਸ ਤੇ ਹੁਣ ਅਸੀਂ ਇਸ ਟਾਈਮ ਹਨੂਮਨ ਚੌਂਕ ਨੱਕਰਗਾ ਕੇ ਜਿਹੜੀ ਵੀਕ ਲਾਈਨ ਚੈਕਿੰਗ ਕਰ ਰਹੇ ਹਾਂ ਜਿਹਨਾਂ ਦੇ ਕੋਲ ਡਾਕੂਮੈਂਟ ਨਹੀਂ ਹੈਗੇ ਉਹਨਾਂ ਦੇ ਸਮੇਂ ਸਿਰ ਚਨਾਉਨੀ ਕਰ ਰਹੇ ਆ। ਇਹਨਾਂ ਨੂੰ ਸੀਜ਼ਨ ਲੈ ਕੇ ਵਰਕਪਕ ਸਾਡੇ ਪੀਸੀਆ ਦੇ 24 ਘੰਟੇ ਚੱਲ ਰਹੇ ਨੇ। 7 ਤੋਂ 24 ਆਵਰ ਸਾਡੇ ਪੀਸੀਆ ਜਿਹੜੇ 8 ਦਿਨ ਰਾਤ 9 ਹੁੰਦੇ ਨੇ ਅਤੇ ਉਹ ਜਰ ਜਰ ਚੈਕਿੰਗ ਕਰਦੇ ਰਹਿੰਦੇ ਨੇ। ਤੇ ਇਹ ਸ਼ਾਇਦ ਦੇ ਵਿੱਚ ਕਿ ਮੈਂ ਇਹ ਜ਼ਰੂਰ ਦੱਸਣਾ ਚਾਹੁੰਦਾ ਵੀ ਕੋਈ ਵੀ ਜਿਹੜਾ ਵਿਅਕਤੀ ਆ ਕੋਈ ਦੁਕਾਨਦਾਰ ਚਾਹੇ ਉਹਨਾਂ ਦੀ ਮੀਟਿੰਗ ਵੀ ਕਰ ਰਹੇ ਆ ਅਸੀਂ ਜੁਐਲਰਸ ਦੇ ਨਾਲ ਤੇ ਜਿਹੜੇ ਵੀ ਹੈਗਾ ਵਪਾਰ ਮੰਡਲ ਦੇ ਨਾਲ ਕਿ ਕੋਈ ਵੀ ਪਟਾਕਿਆਂ ਦਾ ਬਿਨਾਂ ਪਰਮਿਸ਼ਨ ਨਾ ਲਗਾਵੇ। ਅਗਰ ਬਿਨਾ ਪਰਮਿਸ਼ਨ ਕੋਈ ਪਟਾਕੇ ਲਗਾਊਗਾ ਤਾਂ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਦੇ ਬੱਚੇ ਵੀ ਦਰਦ ਕੀਤੇ ਜਾਣਗੇ ਸ਼ਹਿਰ ਵਿੱਚ ਨੂੰ ਵੀਰ ਹੈ ਸ਼ਹਿਰ ਵਿੱਚ ਬਿਲਕੁਲ ਅਮਨ ਉਮਾਨ ਹੈ ਕਿਸੇ ਨੂੰ ਕੋਈ ਡਰ ਪੈ ਦੀ ਲੋੜ ਨਹੀਂ ਪੁਲਿਸ ਹਮੇਸ਼ਾ ਦੀ ਸਹਾਇਤਾ ਵਾਸਤੇ ਸਟੈਂਡ ਕਰਦੀ ਹੈ ਕਤ ਪਰ ਹੈ ਉਹ ਜਦੋਂ ਵੀ ਆਪਣੀ ਕੋਈ ਸੂਚਨਾ ਦੇਣੀ ਚਾਹਣ ਪੁਲਿਸ ਨੂੰ ਦੇ ਸਕਦੇ ਹਨ 112 ਤੇ ਕਾਲ ਕਰ ਸਕਦੇ ਹਨ ਸਾਰੇ ਪੁਲਿਸ ਸਟੇਸ਼ਨ ਵਿੱਚ ਜਾ ਕੇ ਦੱਸ ਸਕਦੇ ਹਨ ਪੁਲਿਸ ਹਮੇਸ਼ਾ ਦੀ ਸਹਾਇਤਾ ਵਾਸਤੇ ਹਾਜ਼ਰ ਹੈ ਕੋਈ ਸਾਰੇ ਟ੍ਰੈਫਿਕ ਜਿੱਦਾਂ ਜਿੰਨੇ ਵੀ ਚੌਕ ਉੱਤੇ ਸਾਰੇ ਟ੍ਰੈਫਿਕ ਦੇ ਮੁਲਾਜ਼ਮ ਖੜੇ ਹਨ ਸਾਡਾ ਪੀਸੀਆਰ ਵੀ ਟਾਈਮ ਟਾਈਮ ਤੇ ਸਾਡੇ ਲੇਡੀਜ਼ ਪ